ਅਸੀਂ ਪਹੁੰਚੇ ਅੱਜ ਹਰੀਕੇ ਦੇ ਨਜ਼ਦੀਕ ਬਿਲਕੁਲ ਘੜੁੰਮ ਬੰਨ੍ਹ ਤੇ, ਜਿੱਥੋਂ ਕਿ ਕੁਝ ਮਹੀਨੇ ਪਹਿਲਾਂ ਇਹ ਬੰਨ੍ਹ ਟੁੱਟਾ ਸੀ ਅਤੇ ਇਸ ਨੂੰ ਜਿਹੜਾ ਕਿ ਸੰਤ ਬਾਬਾ ਸਰਹਾਲੀ ਸਾਹਿਬ ਵਾਲੇ ਬਾਬਿਆਂ ਵੱਲੋਂ ਜਿਹੜਾ ਕਿ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਕਿ ਬੰਨ੍ਹਿਆ ਗਿਆ ਸੀ ਅਤੇ ਉਸ ਤੋਂ ਲੈ ਕੇ ਹੀ ਕਿ ਜਿਹੜੇ ਕਿਸਾਨ ਨੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਨ ਕਿ ਇਸ ਬੰਨ੍ਹ ਨੂੰ ਜਿਹੜਾ ਕਿ ਦੁਬਾਰਾ ਤੋਂ ਬੰਨ੍ਹਿਆ ਜਾਵੇ ਅਤੇ ਇਸ ਦੇ ਨਾਲ ਜਿਹੜੀਆਂ ਦੀਵਾਰਾਂ ਕੀਤੀਆਂ ਜਾਣ, ਪਰ ਅਜੇ ਤੱਕ ਸਰਕਾਰ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਜਿਸ ਤੋਂ ਬਾਅਦ ਅੱਜ ਸਾਰੇ ਕਿਸਾਨ ਇਸ ਜਗ੍ਹਾ ਤੇ ਇਕੱਤਰ ਹੋਏ ਨੇ ਅਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਜਿਹੜੀ ਕਿ ਨਾਅਰੇਬਾਜ਼ੀ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਇਸ ਬੰਨ੍ਹ ਨੂੰ ਜਿਹੜਾ ਬੰਨ੍ਹਿਆ ਜਾਵੇ। ਮੇਰੇ ਨਾਲ ਕਿਸਾਨ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹੀ ਕਿਸਾਨ ਜਿਨ੍ਹਾਂ ਦਾ ਵੱਡੇ ਪੱਧਰ ਤੇ ਪਿਛਲੇ ਕੁਝ ਮਹੀਨੇ ਪਹਿਲਾਂ ਫਸਲਾਂ ਦਾ ਜਿਹੜਾ ਕਿ ਨੁਕਸਾਨ ਹੋਇਆ ਸੀ, ਅੱਜ ਉਹ ਇਕੱਤਰ ਹੋਏ ਹਨ। ਮੇਰੇ ਨਾਲ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੀ ਚਾਹਾਂਗੇ ਕਿ ਅੱਜ ਕੀ ਕਾਰਨ ਬਣ ਗਿਆ ਕਿ ਤੁਹਾਨੂੰ ਫੇਰ ਇਸ ਜਗ੍ਹਾ
ਮੈਂ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਆਗੂ ਹਾਂ। ਵੇਖੋ ਜੀ, ਸਾਡੇ ਕਿਸਾਨਾਂ ਨੇ ਕਿੰਨਾ ਜ਼ਿਆਦਾ ਜ਼ੁਲਮ, ਇਹ ਜ਼ੁਲਮ ਆ ਇੱਕ ਹਿਸਾਬ ਦਾ ਜਿਹੜਾ ਝੱਲਿਆ। ਅਸੀਂ ਤੁਹਾਡਾ ਮੀਡੀਆ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਖਬਰ ਲੈਣ ਆਏ ਜੋ। ਇਹਨੂੰ ਧਿਆਨ ਮਾਰਿਆ ਜਾਵੇ। ਆਹ ਵੇਖੋ, ਬੋਰ ਕੀਤੇ, ਦੁਬਾਰਾ ਕਰਨ ਡਏ, ਰੇਤ ਪਈ ਆ। ਉਹ ਸਪਰ ਲੱਗਾ ਵਾ, ਬੰਨ੍ਹ ਲੱਗਾ ਵਾ, ਜਿਹੜਾ ਸਾਡਿਆਂ ਕਿਸਾਨਾਂ ਨੇ ਬੱਧਾ, ਜਿਹੜਾ ਸੰਪਰਦਾਵਾਂ ਨੇ ਬੱਧਾ, ਸਾਡੇ ਭਾਈਚਾਰੇ ਨੇ ਬੱਧਾ, ਸਾਡੇ ਲਾਗੇ ਲਾਗੇ ਇਹਨਾਂ ਪਿੰਡਾਂ ਵਾਲਿਆਂ ਸਾਰਿਆਂ ਨੇ, ਬੜੀ ਬੜੀ ਦੂਰ ਤੱਕ ਜ਼ਿਲ੍ਹਿਆਂ ਤੋਂ ਬਾਹਰੋਂ ਸੰਗਤ ਆਈ ਆ। ਉਹਨਾਂ ਸੰਗਤ ਨੇ ਜਿਹੜਾ ਸਪਰ ਆ ਸਾਨੂੰ ਇਹ ਬੰਨ੍ਹ ਬੰਨ੍ਹ ਕੇ ਦਿੱਤਾ। ਅਸੀਂ ਧੰਨਵਾਦ ਕਰਦੇ ਉਹਨਾਂ ਕਿਸਾਨਾਂ ਦਾ, ਉਹਨਾਂ ਪਿੰਡਾਂ ਵਾਲਿਆਂ ਦਾ, ਸਾਡੇ ਕਿਸਾਨ ਭਾਈਚਾਰਿਆਂ ਦਾ, ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ। ਪਰ ਕਿਸਾਨ ਫਿਰ ਵੀ ਜੱਦੋ-ਜਹਿਦ ਕਰਨ ਤੋਂ ਮਗਰੋਂ ਸਾਰੀ ਰੇਤ ਪਈ ਜਿਹੜੀ ਇਹਨਾਂ ਨੇ ਪੱਧਰ ਕੀਤੀ ਵਿਚਾਰਿਆਂ ਨੇ। ਮੈਂ ਕੈਮਰਾਮੈਨ ਨੂੰ ਧਿਆਨ ਵਿੱਚ ਲਿਆਉਣਾ ਚਾਹੁੰਦਾ, ਮੈਂ ਧਿਆਨ ਮਾਰਿਆ ਜਾਵੇ। ਆਹ ਬੋਰ ਕਰਨ ਡਏ ਆ, ਪਰ ਸਰਕਾਰ ਨੇ 1 ਰੁਪਈਆ ਨਹੀਂ ਦਿੱਤਾ, ਸਰਕਾਰ ਨੇ ਇੱਕ ਪੈਸਾ ਨਹੀਂ ਦਿੱਤਾ। ਕਿਤੇ ਸਪਰ ਨਹੀਂ ਲੱਗਾ, ਕਿਤੇ ਕੰਧ ਨਹੀਂ ਕੀਤੀ। ਸਰਕਾਰ ਦੀ ਐਡੀ ਨਿਕੈਲੀ ਰਹੀ ਆ। ਦੁਬਾਰਾ ਪਾਣੀ ਜਿਹੜਾ ਉਹਨੂੰ ਤਿਆਰ ਹੋ ਗਿਆ, ਕਿਤੇ ਪੱਥਰ ਨਹੀਂ ਕੀਤਾ। ਕੋਈ ਕਿਸੇ ਰਕਮ ਦੀ ਕੋਈ ਸਰਕਾਰ ਦੀ ਜਿਹੜੀ ਆ ਕਾਰਜਕਾਰੀ ਨਹੀਂ ਹੈਗੀ। ਅੱਜ ਵੋਟਾਂ ਨੂੰ ਭੱਜੀ ਫਿਰਦੀ ਆ। ਸਾਡੇ ਕਿਸਾਨਾਂ ਨੇ ਪੈਲੀਆਂ ਪੱਧਰ ਕਰਕੇ ਪਨੀਰੀਆਂ ਫੇਰ ਬੀਜੀਆਂ ਤੇ ਫਲੱਡ ਦੀ ਤਿਆਰੀ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਤੁਸੀਂ ਪਿੱਛੇ ਤੇ ਹੁਣ ਤੇ ਆਂਦੇ ਜੋ ਲੱਗਾ ਵਾ ਆਪਣਾ ਚੋਣ ਜਾਬਤਾ, ਤਾਂ ਪਹਿਲੋਂ ਕੀ ਕਰਦੇ ਰਹੇ ਜੋ? ਪਹਿਲੋਂ ਤੁਹਾਨੂੰ ਐਮਐਲਏ ਚੁਣਿਆ ਤੇ ਹੁਣ ਤੁਸੀਂ ਐਮਪੀ ਨੂੰ ਭੱਜ ਉੱਠੇ ਆ ਵੀ ਐਮਪੀ ਬਣਾਓ, ਦਓ ਦਓ ਮੈਂ ਫਿਰ ਕਰੂੰ। ਇਹਦੀ ਕਿੰਨੇ ਸਾਰ ਲਊ ਇਹਨਾਂ ਕਿਸਾਨਾਂ ਦੀ? ਇਹ ਗਰਮੀ ਦੇ ਵਿੱਚ ਧੱਕੇ ਖਾਂਦੇ ਫਿਰਦੇ ਆ। ਇਹਨਾਂ ਤੁਹਾਨੂੰ ਟੈਕਸ ਦਿੱਤਾ, ਇਹਨਾਂ ਤੁਹਾਨੂੰ ਵੱਡਾ, ਸਭ ਤੋਂ ਵੱਡਾ ਜਿਹੜੀ ਸਰਕਾਰ ਦਾ ਇਹਦਾ ਰੋਲ ਆ ਕਿਸਾਨ ਦਾ।
ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਇਹਨੂੰ ਕੋਈ ਨਾ ਕੋਈ ਕਿਸੇ ਪਾਸੇ ਗੱਲ ਨੂੰ ਲਾਇਆ ਜਾਵੇ, ਨਹੀਂ ਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ। ਜਿਹੜਾ ਇੰਨਾ ਕੁ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਇੱਥੋਂ ਦੇ ਬਣੇ ਹੋਏ ਨੇ ਕਿ ਆਉਣ ਵਾਲੇ ਦਿਨਾਂ 'ਚ ਕੀ ਤੁਹਾਨੂੰ ਸ਼ੰਕਾ ਜਿਹੜੀ ਜਾਪਦੀ ਹੈ ਕਿ ਪਾਣੀ ਫੇਰ ਆ ਸਕਦਾ?
ਵੇਖੋ ਜੀ, ਜਿਸ ਬੰਨ੍ਹ ਦੇ ਤੇ ਆਪਾਂ ਖੜੇ ਹਾਂ, ਜਿੱਥੋਂ ਬੰਨ੍ਹ ਪਹਿਲਾਂ ਕਰੀਬ ਤਕਰੀਬਨ ਕਿੱਲਾ ਡੇਢ ਕਿੱਲਾ ਬੰਨ੍ਹ ਟੁੱਟ ਚੁੱਕਾ ਸੀ, ਅੱਜ ਉਹ ਸੇਮ ਟੁੱਟਣ ਦੀ ਤਾਦਾਦ ਦੇ ਵਿੱਚ ਆ, ਕਿਉਂਕਿ ਰੇਤ ਦਾ ਬੰਨ੍ਹ ਬੰਨ੍ਹਿਆ ਸੀ। ਇਹ ਵੀ ਮਹਾਂਪੁਰਸ਼ਾਂ ਦੀ ਦੇਣ ਸੀ ਜਿਨ੍ਹਾਂ ਨੇ ਰੇਤ ਦਾ ਬੰਨ੍ਹ ਬੰਨ੍ਹ ਦਿੱਤਾ। ਤੇ ਆਹ ਵੇਖ ਤੁਸੀਂ ਸਕਦੇ ਤੁਸੀਂ, ਕੋਈ ਪੱਥਰ ਨਹੀਂ ਲੱਗਾ। ਜੇ ਇਹਨੂੰ ਕਿਤੇ ਪੱਥਰ ਲੱਗਾ ਹੋਵੇ, ਕੋਈ ਕੰਧ ਕੀਤੀ ਹੋਵੇ ਤੇ ਸ਼ਾਇਦ ਲੰਮਾ ਸਮਾਂ ਨਿਕਲ ਸਕਦਾ ਸੀ। ਪਰ ਅਗਲੀ ਗੱਲ ਕਿ ਜਦੋਂ ਕਿਸਾਨ ਰੁੜ੍ਹਦਾ, ਕਿਸਾਨ ਜਦੋਂ ਮਰਦਾ ਵਾ ਤੇ ਉਹ ਬਰਬਾਦੀ ਕਿਸਾਨ ਦੀ ਹੁੰਦੀ ਆ। ਤੇ ਜਿਹੜੀ ਰੇਤਾ ਤੇ ਮੱਛੀ ਦਾ ਅਧਿਕਾਰ ਕਿਸਾਨ ਨੂੰ ਹੋਣਾ ਚਾਹੀਦਾ। ਜਿਹੜਾ ਮੱਛੀ ਦਾ ਅਧਿਕਾਰ ਵਾ ਜਾਂ ਰੇਤਾ ਅਧਿਕਾਰ ਆ ਵੇਚਣ ਦਾ, ਇਹ ਕਿਸਾਨ ਨੂੰ ਹੋਣਾ ਚਾਹੀਦਾ। ਫਿਰ ਸਰਕਾਰਾਂ ਜਦੋਂ ਮੁਆਵਜ਼ਾ ਨਹੀਂ ਦੇਣਾ, ਨਾ ਕੋਈ ਬੰਨ੍ਹ ਨਹੀਂ ਬੰਨ੍ਹਣੇ, ਤੇ ਜਾਂ ਕੀ ਸਰਕਾਰ ਕੀ ਕਰੇ, ਇਹ ਜ਼ਮੀਨ ਨੂੰ ਅਕਵਾਇਰ ਕਰੇ, ਅਕਵਾਇਰ ਕਰਕੇ ਚਾਰ ਗੁਣਾ ਬਾਜ਼ਾਰ ਦੇ ਨਾਲੋਂ ਵੱਧ ਰੇਟ ਦੇ ਕੇ ਜ਼ਮੀਨ ਅਕਵਾਇਰ ਕਰੇ, ਜੋ ਉੱਥੇ ਕੋਈ ਮੱਛੀ ਫਾਰਮ ਬਣਾਵੇ ਜਾਂ ਜੋ ਜੰਗਲਾਤ ਬਣਾਵੇ, ਸਾਡੇ ਵੱਲੋਂ ਜੋ ਮਰਜ਼ੀ ਬਣਾਵੇ, ਸਾਨੂੰ ਕੋਈ ਨਹੀਂ ਗਾ। ਪਰ ਜਿੰਨਾ ਚਿਰ ਸਰਕਾਰਾਂ ਇਹੋ ਜਿਹੇ ਕੰਮ ਕਰਦੀਆਂ ਰਹਿਣਗੀਆਂ, ਸਾਡਾ ਕਿਸਾਨਾਂ ਦਾ ਇਹਨਾਂ ਦਾ ਵਿਰੋਧ ਹੁੰਦਾ ਰਹੂ। ਅੱਜ ਵੀ ਵਿਰੋਧ ਆ ਤੇ ਕੱਲ੍ਹ ਵੀ ਵਿਰੋਧ ਆ ਤੇ ਲਗਾਤਾਰ ਵਿਰੋਧ ਕਰਦੇ ਰਵਾਂਗੇ।
ਬਿਲਕੁਲ, ਇਹ ਕਿਸਾਨ ਨੇ ਕਿ ਜਿਹੜਾ ਮੱਛੀ ਦਾ ਤੇ ਜਾਂ ਰੇਤਾ ਦਾ ਅਧਿਕਾਰ ਕਿਸਾਨਾਂ ਨੂੰ ਜਿਹੜਾ ਦਿੱਤਾ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਨਜਾਇਜ਼ ਵੱਡੇ ਪੱਧਰ ਤੇ ਇੱਥੇ ਹੁਣ ਵੀ ਵੇਖਿਆ ਜਾ ਰਿਹਾ ਕਿ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ, ਮਾਈਨਿੰਗ ਹੋ ਰਹੀ ਹੈ, ਉਹ ਪਿੱਛੇ ਵੀ ਦਿਖਾ ਸਕਦੇ ਆ। ਕਿਉਂ ਨਹੀਂ ਇਹ ਹੱਕ ਜਿਹੜਾ ਕਿ ਇਹ ਕਿਸਾਨਾਂ ਨੂੰ ਜਿਹੜਾ ਦਿੱਤਾ ਜਾਵੇ?
ਬਿਲਕੁਲ ਕਿਸਾਨਾਂ ਨੂੰ ਦਿੱਤਾ ਜਾਣਾ ਚਾਹੀਦਾ ਜੀ, 100% ਤੁਹਾਡੀ ਗੱਲ ਠੀਕ ਵਾ, ਪਰ ਪਤਾ ਨਹੀਂ ਸਰਕਾਰ ਦੀ ਕੀ ਮੱਤ ਜਾਂ ਕੀ ਇਹਨਾਂ ਦੀ ਨੀਤੀ ਮਾੜੀ ਆ ਕਿ ਜੋ ਸਾਨੂੰ ਮਤਲਬ ਥੱਲੇ ਹੀ ਦਬਾ ਕੇ ਰੱਖਣਾ ਚਾਹੁੰਦੇ ਆ। ਜੇ ਅਸੀਂ ਪਿਛਲੇ ਟਾਈਮ ਜਿਹੜਾ ਸਾਡੇ ਤੇ ਵਿਪਤਾ ਆਈ ਸੀ, ਉਸ ਟਾਈਮ ਜੇ ਵੇਖਿਆ ਜਾਵੇ, ਸਰਕਾਰਾਂ ਨੂੰ ਛੱਡ ਕੇ ਸਾਨੂੰ ਹੱਕ ਕੀ ਦੇਣਾ ਸੀ? ਜਿਹੜਾ ਅਸੀਂ ਉਸ ਟਾਈਮ ਦੀ ਜਿਹੜੀ ਆਫਤ ਨੂੰ ਸੰਭਾਲਿਆ ਵਾ, ਉਹ ਸਾਰਾ ਤਕਰੀਬਨ ਆਪਾਂ ਦੱਸ ਦਿੱਤਾ। ਸੰਤ ਸ੍ਰੀ ਵਾਲੇ ਬਾਬਾ ਸੁੱਖਾ ਸਿੰਘ ਜੀ, ਬਿਧੀ ਚੰਦੀਏ, ਬਾਬਾ ਜਗਤਾਰ ਸਿੰਘ ਹੋਣਾਂ ਨੇ ਸਭ ਤੋਂ ਵੱਡਾ ਰੋਲ ਇਸ ਜਗ੍ਹਾ ਤੇ ਸਿੱਖ ਏਡ ਦਾ ਵਾ, ਜਿਨ੍ਹਾਂ ਨੇ ਕਿ ਅੱਜ ਵੀ ਜੇ ਇਹ ਚੱਲ ਰਹੀਆਂ ਪਾਈਪਲਾਈਨਾਂ ਚੱਲ ਰਹੀਆਂ ਜਾਂ ਉਹਨਾਂ ਨੇ ਜਿੰਨਾ ਡੀਜ਼ਲ ਉਸ ਟਾਈਮ ਜਿਹੜਾ ਰਾਸ਼ਨ ਦਿੱਤਾ ਵਾ, ਉਹਨਾਂ ਦਾ ਵੀ ਇੱਥੇ ਸਭ ਤੋਂ ਬਹੁਤ ਜ਼ਿਆਦਾ ਵੱਡਾ ਰੋਲ ਵਾ। ਪਰ ਸਰਕਾਰਾਂ ਨੂੰ ਇਹ ਚੀਜ਼ਾਂ ਨਹੀਂ ਦਿਸਦੀਆਂ। ਸਰਕਾਰਾਂ ਦੇ ਮਨ ਤੇ ਵੀ ਇਹ ਕਿਸਾਨ ਜਿਹੜੇ ਸੌਖੇ ਬਹੁਤ ਹੈ, ਇਹ ਆਪਦੇ ਆਪ ਨੂੰ ਆਪੇ ਹੀ ਸੰਭਾਲ ਲੈਂਦੇ ਆ, ਸਾਡਾ ਕੰਮ ਵੋਟਾਂ ਲੈਣਾ ਤੇ ਰਾਜ ਕਰਨਾ ਤੇ ਇਹਨਾਂ ਨੂੰ ਦਬਾ ਕੇ ਰੱਖਣਾ।
ਮੇਰੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ ਕਿ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਜਿਹੜਾ ਕਿ ਇਹ ਇਲਾਕਾ ਬਰਬਾਦੀ ਦੇ ਵੱਲ ਨੂੰ ਗਿਆ ਜਦੋਂ ਪਾਣੀ ਆਇਆ, ਜਿਹੜੇ ਲੀਡਰ ਨੇ ਉਸ ਟਾਈਮ ਤੇ ਕਿਉਂ ਬੋਰੀਆਂ ਚੁੱਕਣ ਆਉਂਦੇ ਨੇ ਜਦੋਂ ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ ਹੈ?
ਵੇਖੋ ਜੀ, ਵੇਖੋ ਜੀ, ਚਲੋ ਜਿਹੜਾ ਕੋਈ ਬੋਰੀਆਂ ਚੁੱਕ ਕੇ ਗਿਆ, ਜਿਹੜਾ ਮੰਤਰੀ ਸੰਤਰੀ ਆਇਆ ਉਸ ਟਾਈਮ ਤੇ, ਉਹ ਟਾਈਮ ਤੇ ਜਿਹੜਾ ਸਾਡੇ ਨਾਲ ਖੜਿਆ ਆਣ ਕੇ, ਉਹਦਾ ਅਸੀਂ ਧੰਨਵਾਦ ਕਰਦੇ ਹਾਂ।
ਅੱਗੋਂ ਪਿੱਛੋਂ ਕਿਉਂ ਨਹੀਂ ਉਹਨਾਂ ਨੂੰ ਕੋਈ?
ਪਰ ਅਸੀਂ ਫੇਰ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਬੋਰੀਆਂ ਚੁੱਕਣਾ ਵਾ, ਇਹ ਕੰਮ ਜਿਹੜਾ ਵਾ ਵੱਡਿਆਂ ਨੇਤਾਂ ਦਾ ਨਹੀਂ ਹੁੰਦਾ, ਵੱਡੇ ਐਮਐਲਏ ਦਾ ਨਹੀਂ ਹੁੰਦਾ, ਇਹ ਆਮ ਲੋਕਾਂ ਦਾ ਕੰਮ ਹੁੰਦਾ ਬੋਰੀਆਂ ਚੁੱਕਣਾ। ਜਿੱਦਾਂ ਖਾਲਸਾ ਏਡ ਨੇ, ਵੇਖੋ ਖਾਲਸਾ ਏਡ ਨੇ ਇੱਥੇ ਆਣ ਕੇ ਜਦੋਂ ਬੰਨ੍ਹ ਇੱਥੋਂ ਰੁੜ੍ਹ ਗਿਆ ਸੀ ਤੇ ਕਿੰਨਾ ਪਾਣੀ ਜਿਹੜਾ ਇੱਧਰਲੀ ਸਾਈਡ ਬੰਨ੍ਹ ਦੇ ਨਾਲ ਖੜਾ ਸੀ ਪੈਲੀਆਂ ਦੇ ਵਿੱਚ, ਤੇ ਵੱਡੇ ਵੱਡੇ ਪੰਪ ਲਾ ਕੇ ਖਾਲਸਾ ਏਡ ਨੇ ਜਿਹੜੇ ਆ ਵੀ ਇਹ ਪਾਣੀ ਨੂੰ ਬਾਹਰ ਕੱਢ ਕੇ ਤੇ ਜਿਹੜੀਆਂ ਕਿਸਾਨਾਂ ਦੀਆਂ ਇਹਨੇ ਕਣਕਾਂ ਬਚਾਈਆਂ ਸੀ। ਉਸ ਤੋਂ ਬਾਅਦ ਜਿਹੜੀ ਰੇਤਾ ਪੈਲੀ ਦੇ ਵਿੱਚ ਪਈ ਸੀ, ਖਾਲਸਾ ਏਡ ਦੇ ਅਜੇ ਵੀ ਟਰੈਕਟਰ ਲੱਗੇ ਹੋਏ ਇੱਥੇ, ਅਜੇ ਵੀ ਉਹ ਤੇਲ ਡੀਜ਼ਲ ਪਾ ਕੇ ਕਿਸਾਨਾਂ ਦੇ ਜਿਹੜੀਆਂ ਰੇਤਾ ਜਿਹੜੀ ਆ ਪੈਲੀਆਂ ਦੇ ਵਿੱਚ ਪਈ, ਉਹ ਚੁੱਕ ਕੇ ਜਿਹੜੀਆਂ ਕਿਸਾਨਾਂ ਦੀਆਂ ਵਾ ਉਹ ਪੈਲੀਆਂ ਨੂੰ ਬਣਾ ਰਹੇ ਆ। ਤੇ ਬੋਰ ਤੁਸੀਂ ਦੇਖੇ ਜਿੱਦਾਂ ਖਰਾਬ ਹੋ ਰਹੇ ਆ, ਬੋਰ ਉਹ ਕਰਵਾ ਰਹੇ ਆ। ਬਹੁਤ ਵੱਡੇ ਪੱਧਰ ਤੇ ਜਿੱਦਾਂ ਆਪਣੇ ਸਰਹਾਲੀ ਸਾਹਿਬ ਵਾਲੇ ਸੰਤਾਂ ਦਾ ਯੋਗਦਾਨ ਆ ਵੀ ਵੱਡੇ ਪੱਧਰ ਤੇ ਉਹਨਾਂ ਨੇ ਬੰਨ੍ਹ ਨੂੰ ਬੱਧਾ ਸੀ। ਤਰਨ ਤਾਰਨ ਵਾਲੇ ਬਾਬਾ ਜੀ, ਬਾਬਾ ਜਗਤਾਰ ਸਿੰਘ ਜੀ, ਉਹਨਾਂ ਵੱਲੋਂ 10 ਲੱਖ ਰੁਪਏ, 12 ਲੱਖ ਰੁਪਏ ਦੇ ਠੰਡੇ ਹੀ ਇੱਥੇ ਵਰਤਾ ਦਿੱਤੇ। ਵੇਖੋ, ਜਿਹੜੀ ਇੰਨਾ ਠੰਡਿਆਂ ਤੇ ਖਰਚਾ ਤੇ ਬਾਕੀ ਜਿਹੜਾ ਬੋਰਿਆਂ ਤੇ ਕਿੰਨਾ ਖਰਚਾ ਆਇਆ ਹੋਊਗਾ, ਬਾਕੀ ਮਟੀਰੀਅਲ ਤੇ ਕਿੰਨਾ ਖਰਚਾ ਆਇਆ ਹੋਊਗਾ। ਇਹਦੇ ਲੱਖਾਂ ਕਰੋੜਾਂ ਰੁਪਈਆ ਬਾਬਿਆਂ ਸੰਪਰਦਾ ਵਾਲਿਆਂ ਨੇ ਖਰਚ ਕੀਤਾ ਵਾ। ਤੇ ਸਰਕਾਰ ਦਾ ਵੀ ਫਰਜ਼ ਬਣਦਾ ਸੀ ਇੱਥੇ ਜੋ ਉਹਨਾਂ ਦਾ ਮਿੱਟੀ ਪਾਉਣੀ, ਪੱਥਰ ਲਾਉਣਾ। ਆਹ ਸੜਕ ਰੁੜੀ ਨੂੰ 8 ਮਹੀਨੇ ਹੋ ਗਏ ਆ ਜੀ। ਅਜੇ ਵੇਖ ਲਓ ਘੱਟਾ ਵਾ ਥੱਲੇ, ਵੇਖੋ ਮਿੱਟੀ ਆ। ਇਹ ਸਰਕਾਰ ਦਾ ਫਰਜ਼ ਬਣਦਾ ਇਹ ਤੇ ਇਹਨੂੰ ਪੱਥਰ ਪਾ ਕੇ ਤੇ ਕਮ ਸੇ ਕਮ ਸੜਕ ਦੇ ਉੱਪਰ ਬਣਾ ਦਿੰਦੀ। ਕੋਈ ਸੜਕ ਨਹੀਂ ਬਣਾਈ, ਕੋਈ ਪੱਥਰ ਨਹੀਂ ਲਾਇਆ। ਇਹਨਾਂ ਦਾ ਕੀ ਫਰਜ਼ ਆ? ਹੁਣ ਵੋਟਾਂ ਮੰਗਣ ਆ ਗਏ ਆ, ਹੁਣ ਐਮਪੀ ਦਾ ਇਲੈਕਸ਼ਨ ਚੱਲਣ ਡਿਆ ਧੜਾ।